ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਜੀ, ਜਿਵੇਂ ਕਿ ਛਪਕਲੀਆਂ ਬਹੁਤ ਜ਼ਿਆਦਾ ਆਉਣ ਲੱਗ ਜਾਂਦੀਆਂ ਗਰਮੀਆਂ ਦੇ ਵਿੱਚ, ਤੇ ਹੁਣ ਗਰਮੀ ਦਾ ਮੌਸਮ ਹੋ ਗਿਆ ਜੀ। ਸਰਦੀਆਂ ਦੇ ਵਿੱਚ ਤਾਂ ਇਹ ਲੋਕ ਛਿਪ ਕੇ ਬੈਠ ਜਾਂਦੀਆਂ ਤੇ ਠੰਡ ਦੀ ਵਜ੍ਹਾ ਕਰਕੇ, ਤੇ ਗਰਮੀਆਂ ਦੇ ਵਿੱਚ ਅਕਸਰ ਇਹ ਆਉਂਦੀਆਂ ਜੀ, ਤੇ ਆਉਂਦੀਆਂ ਵੀ ਰਸੋਈ 'ਚ ਹੀ ਜ਼ਿਆਦਾ ਇਹ, ਜਿੱਥੇ ਆਪਾਂ ਖਾਣਾ ਵਗੈਰਾ ਬਣਾਉਂਦੇ ਹੁੰਦੇ ਆ, ਜਿਵੇਂ ਕਿ ਇਹ ਗੈਸ ਤੇ ਇਹਦੇ ਨੀਚੇ ਕਈ ਵਾਰ ਮਾੜਾ ਮੋਟਾ ਆਟਾ ਵਗੈਰਾ ਹੁੰਦਾ ਨਾ, ਰੋਟੀ ਬਣਾਉਂਦਿਆਂ ਤੋਂ ਮਾੜਾ ਮੋਟਾ ਖਿੰਡ ਜਾਂਦਾ ਗਾ ਆਟਾ, ਤੇ ਇੱਥੇ ਬਹੁਤ ਜ਼ਿਆਦਾ ਪਰੇਸ਼ਾਨ ਕਰਦੀਆਂ ਜੀ ਇਹ। ਤੇ ਕਈ ਵਾਰ ਆਪਾਂ ਜਿਵੇਂ ਕੋਈ ਦੁੱਧ ਵਗੈਰਾ ਉਬਾਲ ਕੇ ਰੱਖ ਦਿੰਨੇ ਆ ਜਾਂ ਚਾਹ ਚੂਹ ਕੁਛ ਮਰਜ਼ੀ ਵੀ, ਢੱਕਣਾ ਆਪਾਂ ਭੁੱਲ ਜਾਂਦੇ ਆਂਗੇ, ਤੇ ਫਿਰ ਉਹ ਵੀ ਇਹ ਮੂੰਹ ਪਾ ਕੇ ਖਰਾਬ ਕਰ ਦਿੰਦੀਆਂ। ਕਈ ਵਾਰ ਮੂੰਹ ਪਾ ਜਾਂਦੀਆਂ ਇਹ, ਜਿਵੇਂ ਦੁੱਧ ਵਗੈਰਾ ਉਬਾਲ ਕੇ ਰੱਖਿਆ ਹੁੰਦਾ। ਤੇ ਹੋਰ ਕਈ ਵਾਰ ਹੋਰ ਵੀ ਕੋਈ ਚੀਜ਼ ਜਿਵੇਂ ਪਈ ਹੁੰਦੀ ਹੈ ਖਾਣ ਪੀਣ ਵਾਲੀ, ਤੇ ਉਹਨੂੰ ਵੀ ਇਹ ਮੂੰਹ ਲਾ ਜਾਂਦੀਆਂ। ਤੇ ਵੈਸੇ ਵੀ ਇਹਨਾਂ ਤੋਂ ਬਹੁਤ ਜ਼ਿਆਦਾ ਅਲਕਤ ਆਉਂਦੀ ਹੈ ਜੀ। ਤੇ ਕਈ ਵਾਰ ਤਾਂ ਜੀ ਇਹ ਭਾਂਡਿਆਂ ਵਾਲੀਆਂ ਟੋਕਰੀਆਂ ਦੇ ਵਿੱਚ ਵੀ ਵੜ ਜਾਂਦੀਆਂ ਗਾ। ਜਦੋਂ ਆਪਾਂ ਭਾਂਡੇ ਧੋ ਕੇ ਰੱਖਦੇ ਹਾਂ ਤਾਂ ਢੱਕ ਢੁੱਕ ਕੇ ਵੀ ਰੱਖਦੇ ਹਾਂ ਆਪਾਂ, ਫਿਰ ਵੀ ਇਹ ਵਿੱਚ ਵੜ ਜਾਂਦੀਆਂ, ਤੇ ਇਹਨਾਂ ਤੋਂ ਬਹੁਤ ਜ਼ਿਆਦਾ ਅਲਕਤ ਜੀ ਆਉਂਦੀ ਹੈ ਜੀ। ਤੇ ਇਹਨਾਂ ਦਾ ਅੱਜ ਆਪਾਂ ਪੱਕਾ ਹੱਲ ਲੈ ਕੇ ਆਏ ਹਾਂ ਕਿਰਲੀਆਂ ਦਾ, ਛਪਕਲੀਆਂ ਦਾ। ਤੇ ਇਹਦੇ ਲਈ ਜੀ ਆਪਾਂ ਇਹ ਲੈ ਕੇ ਆਏ ਆਂਗੇ, ਇੱਕ ਤਾਂ ਕਪੂਰ ਹੈਗਾ ਤੇ ਇੱਕ ਇਹ ਪਿਆਜ਼ ਹੈਗਾ, ਤੇ ਇਹ ਦੋ ਚੀਜ਼ਾਂ ਆਪਾਂ ਨੇ ਲੈ ਲੈਣੀਆਂ। ਇਹ ਕਪੂਰ ਆ ਜੀ, ਦੋ ਟਿੱਕੀਆਂ ਇਹ। ਤੇ ਜੇਕਰ ਤੁਹਾਡੇ ਕੋਲ ਗੋਲ ਵਾਲੀਆਂ ਟਿੱਕੀਆਂ ਤਾਂ ਤੁਸੀਂ ਇਹ ਚਾਰ ਜਾਂ ਪੰਜ ਲੈ ਲੈਣੀਆਂ। ਇਹ ਟਿੱਕੀਆਂ ਵੱਡੀਆਂ ਹੁੰਦੀਆਂ ਤੇ ਇਹ ਤੁਹਾਨੂੰ ਦੋ ਹੀ ਬਹੁਤ ਆ ਜੀ। ਤੇ ਇਹ ਆਪਾਂ ਨੇ ਲੈਤੇ ਆ ਦੋਨੇ ਚੀਜ਼ਾਂ। ਹੁਣ ਆਪਾਂ ਪਿਆਜ਼ ਨੂੰ ਛਿੱਲ ਕੇ ਜੀ ਤੇ ਇਹਨੂੰ ਆਪਾਂ ਕੱਦੂਕਸ਼ ਕਰ ਲਾਂਗੇ ਕੌਲੀ ਦੇ ਵਿੱਚ। ਇਸ ਤਰੀਕੇ ਨਾਲ ਜੀ ਆਪਾਂ ਪਿਆਜ਼ ਨੂੰ ਕੱਦੂਕਸ਼ ਕਰ ਲਿਆ। ਬਰੀਕ ਵਾਲੀ ਝਾਰ ਨਾਲ ਕਰਨਾਗਾ ਜੇ ਕੱਦੂਕਸ਼ ਕਰੋਗੇ ਤਾਂ, ਤੇ ਨਹੀਂ ਤੁਸੀਂ ਕੁੰਡੇ ਘੋਟੇ 'ਚ ਇਹਨੂੰ ਕੁੱਟ ਸਕਦੇ ਹੈਗੇ, ਕਿਉਂ ਕਿਉਂਕਿ ਜੇ ਆਪਾਂ ਇਹਨੂੰ ਬਰੀਕ ਝਾਰ ਨਾਲ ਕਰਾਂਗੇ ਤਾਂ ਕੱਦੂਕਸ਼, ਫਿਰ ਇਹ ਵਧੀਆ ਇਹਦਾ ਰਸ ਨਿਕਲ ਆਊਗਾ। ਇਸ ਤਰੀਕੇ ਨਾਲ ਹੁਣ ਇਹ ਬਿਲਕੁਲ ਬਰੀਕ ਕਰਿਆ ਆਪਾਂ ਨੇ, ਤੇ ਹੁਣ ਆਪਾਂ ਇਹਦਾ ਨੱਪ ਨੱਪ ਕੇ ਰਸ ਕੱਢ ਲਾਂਗੇ। ਇਸ ਤਰੀਕੇ ਨਾਲ ਆਪਾਂ ਇਹਨੂੰ ਚਾਹ ਛਾਣਨੀ ਨਾਲ ਛਾਣ ਲਾਂਗੇ ਨੱਪ ਨੱਪ ਕੇ ਰਸ ਨੂੰ। ਤੇ ਹੁਣ ਆਪਾਂ ਇਹਨੂੰ ਕਪੂਰ ਨੂੰ ਵੀ ਬਰੀਕ ਬਰੀਕ ਪੀਸ ਲਾਂਗੇ ਜੀ, ਕਾਸੇ ਦੀ ਹੈਲਪ ਨਾਲ ਇਹਨੂੰ ਕੁੱਟ ਕੇ ਨਾ ਬਰੀਕ ਪੀਸ ਲਾਂਗੇ ਇਹਨੂੰ ਆਪਾਂ। ਆਪਾਂ ਨੇ ਕਪੂਰ ਨੂੰ ਵੀ ਇਸ ਤਰੀਕੇ ਨਾਲ ਬਰੀਕ ਪੀਸ ਲਿਆ। ਮੈਂ ਲੈ ਲਿਆ ਜੀ ਇੱਕ ਬਰਤਨ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਗਲਾਸ ਪਾਣੀ ਦਾ। ਤੇ ਨਾਪ ਤੁਸੀਂ ਬਿਲਕੁਲ ਸਹੀ ਰੱਖਣਾ ਜੀ। ਤੇ ਇੱਕ ਹੀ ਪਿਆਜ਼ ਆਪਾਂ ਨੇ ਛੋਟਾ ਇਹ ਕੱਦੂਕਸ਼ ਕਰਿਆ ਸੀ, ਇੱਕ ਪਿਆਜ਼ ਦਾ ਰਸ ਹੈਗਾ, ਤੇ ਇਹ ਆਪਾਂ ਨੇ ਕਪੂਰ ਲਿਆ ਲਿਆ ਸੀਗਾ ਜੀ। ਤੇ ਹਾਂਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਤੇ ਹੁਣ ਜਿਹੜਾ ਆਪਾਂ ਇਹ ਪਿਆਜ਼ ਦਾ ਰਸ ਲਿੱਤਾ ਸੀ, ਇਹ ਵੀ ਆਪਾਂ ਪਾਣੀ ਦੇ ਵਿੱਚ ਘੋਲ ਦਾਂਗੇ, ਤੇ ਕਪੂਰ ਨੂੰ ਵੀ ਆਪਾਂ ਪਾਣੀ ਦੇ ਵਿੱਚ ਮਿਲਾ ਦਾਂਗੇ ਇਸ ਤਰੀਕੇ ਨਾਲ।
ਤੇ ਉੱਤੋਂ ਆਪਾਂ ਇਹ ਚਮਚ ਨਾਲ ਇਸ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਖੋਰ ਲੈਣਾਗਾ, ਕਪੂਰ ਨੂੰ ਘੋਲ ਲੈਣਾਗਾ। ਤੇ ਕਪੂਰ ਵੀ ਆਪਾਂ ਘੋਲ ਲਿਆ ਜੀ। ਤੇ ਹੁਣ ਆਪਾਂ ਨੂੰ ਚਾਹੀਦੀ ਹੈ ਇਸ ਤਰੀਕੇ ਦੀ ਇੱਕ ਬੋਤਲ ਸਪਰੇਅ ਵਾਲੀ, ਜਿਵੇਂ ਕਿ ਇਹ ਤੇ ਪੰਪ ਜਿਹਾ ਹੁੰਦਾ ਇਹ। ਤੇ ਇਹ ਆਪਣੀ ਹੈਗੀ ਜੀ ਗੁਲਾਬ ਜਲ ਵਾਲੀ ਖਾਲੀ ਬੋਤਲ, ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਇਹਨੂੰ ਸਾਰੇ ਘੋਲ ਨੂੰ। ਇਸ ਤਰੀਕੇ ਨਾਲ ਹੁਣ ਆਪਾਂ ਇਹਨੂੰ ਵਿੱਚ ਪਾ ਲਾਂਗੇ ਬੋਤਲ 'ਚ। ਇੱਕ ਬੋਤਲ ਇਹ ਭਰ ਗਈ ਜੀ ਪਾਣੀ ਦੀ, ਬੋਤਲ ਭਰ ਗਈ ਤੇ ਆਪਾਂ ਉੱਪਰੋਂ ਜੜ ਲਈ ਜੀ ਇਹ। ਤੇ ਹੁਣ ਤੁਹਾਨੂੰ ਇਹ ਸਪਰੇਅ ਕਰਕੇ ਦਿਖਾਵਾਂਗੇ ਆਪਾਂ। ਇਹ ਇੱਕ ਤਰ੍ਹਾਂ ਦੀ ਆਪਣੀ ਸਪਰੇਅ ਬਣ ਗਈ ਜੀ ਇਹ। ਤੇ ਜਿੱਥੇ ਤੁਹਾਨੂੰ ਲੱਗਦਾ ਵੀ ਛਪਕਲੀਆਂ ਜ਼ਿਆਦਾ ਆਉਂਦੀਆਂ ਕਿਰਲੀਆਂ, ਤਾਂ ਇਸ ਤਰੀਕੇ ਨਾਲ ਤੁਸੀਂ ਪੰਪ ਇਹ ਮਾਰ ਲੈਣਾਗਾ। ਇਹ ਵੇਖੋ, ਬਹੁਤ ਹੀ ਵਧੀਆ ਇਹਦਾ ਪ੍ਰੈਸ਼ਰ ਆ ਰਿਹਾ। ਇਸ ਤਰੀਕੇ ਨਾਲ ਆਪਾਂ ਸਾਰੇ ਇਹ ਜਿੱਥੇ ਆਪਾਂ ਨੂੰ ਲੱਗਦਾ, ਤੇ ਗੈਸ ਦੇ ਨੀਚੇ ਵੀ ਜੀ, ਗੈਸ ਦੇ ਨੀਚੇ ਵੀ ਆਪਾਂ ਇਸ ਤਰੀਕੇ ਨਾਲ ਤੇ ਆਪਾਂ ਇਹਨੂੰ ਸਾਰੇ ਘੁਮਾ ਦਾਂਗੇ। ਜਿੱਥੇ ਵੀ ਲੱਗਦਾ ਤੁਹਾਨੂੰ ਵੀ ਛਪਕਲੀਆਂ ਬਹਿੰਦੀਆਂ ਗੀਆਂ, ਤਾਂ ਉੱਥੇ ਉੱਥੇ ਇਹਨੂੰ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਸਪਰੇਅ ਕਰ ਦੇਣਾ। ਤੇ ਇਹ ਜਿਹੜਾ ਆਪਾਂ ਸਪਰੇਅ ਤਿਆਰ ਕਰਿਆ ਜੀ ਇਹ, ਤੇ ਇਹ ਜਿਵੇਂ ਜਿਵੇਂ ਇਹ ਪੁਰਾਣਾ ਹੁੰਦਾ ਜਾਊਗਾ, ਜਿਵੇਂ ਇਹ ਆਪਾਂ ਹਫਤੇ ਦੋ ਹਫਤੇ ਵਰਤਦੇ ਆ ਇਹਨੂੰ, ਤਾਂ ਉਵੇਂ ਉਵੇਂ ਇਹ ਜ਼ਿਆਦਾ ਵਧੀਆ ਬਣਦਾ ਜਾਊਗਾ ਤੇ ਸਟਰੋਂਗ ਹੁੰਦੀ ਜਾਊਗੀ ਇਹਦੀ ਸਮੈਲ, ਤੇ ਬਹੁਤ ਜ਼ਿਆਦਾ ਇਹ ਵਧੀਆ ਹੋ ਜਾਊਗਾ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਇਹ ਸਪਰੇਅ ਜ਼ਰੂਰ ਬਣਾਇਓ ਤੇ ਛਪਕਲੀਆਂ ਤੋਂ ਤੁਹਾਨੂੰ ਵੀ ਇਹ ਛੁਟਕਾਰਾ ਮਿਲੂਗਾ ਰਸੋਈ 'ਚ। ਤੇ ਜਿੱਥੇ ਭਾਂਡਿਆਂ ਵਾਲੀਆਂ ਟੋਕਰੀਆਂ ਵਗੈਰਾ ਜਾਂ ਇਸ ਤਰ੍ਹਾਂ ਆਪਣੇ ਪਏ ਹੁੰਦੇ ਹੈਗੇ ਇਹ ਢੋਲੀਆਂ ਵਗੈਰਾ ਸਮਾਨ ਵਾਲੀਆਂ, ਤਾਂ ਇਹਨਾਂ ਦੇ ਪਿੱਛੇ ਵੀ ਤੁਸੀਂ ਛਿੜਕ ਸਕਦੇ ਆ, ਇਹਨੂੰ ਸਪਰੇਅ ਕਰ ਸਕਦੇ ਆ। ਤੇ ਹੁਣ ਆਪਣੀ ਇਹ ਸਪਰੇਅ ਬਣ ਕੇ ਤਿਆਰ ਹੈ ਜੀ। ਤੇ ਤੁਸੀਂ ਵੀ ਇਹ ਇੱਕ ਵਾਰ ਟਰਾਈ ਜ਼ਰੂਰ ਕਰਕੇ ਵੇਖਣਾ ਜੀ, ਤੇ ਬਿਲਕੁਲ ਵੀ ਛਪਕਲੀਆਂ ਨਹੀਂ ਆਉਣਗੀਆਂ ਘਰ ਦੇ ਵਿੱਚ। ਤੇ ਜਿੱਥੇ ਆਪਣੇ ਗੈਸ ਵਗੈਰਾ ਹੁੰਦੇ ਉੱਥੇ ਖਾਸ ਕਰਕੇ ਇਹ ਛਿੜਕ ਕੇ ਵੇਖਣਾ ਜੀ, ਬਿਲਕੁਲ ਵੀ ਕੋਈ ਵੀ ਛਪਕਲੀ ਨਹੀਂ ਦਿਖੂਗੀ ਕਿਰਲੀ ਗੈਸ ਦੇ ਆਸੇ-ਪਾਸੇ ਵੀ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਸੀ। ਤੇ ਇਹ ਤਰੀਕਾ ਤੁਹਾਨੂੰ ਕਿੱਦਾਂ ਦਾ ਲੱਗਿਆ ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।